ਇਸ ਦੁਨੀਆ ਵਿੱਚ ਨਹੀਂ। ਉਸ ਤੋਂ ਪਹਿਲੇ ਮੈਂ ਕਿਉਂਕਿ ਦਿੱਲੀ ਵਿੱਚ ਲਗਾਤਾਰ ਬਾਰਾਂ ਸਾਲ ਮੈਂਬਰ ਆਫ ਪਾਰਲੀਮੈਂਟ ਰਿਹਾ, ਜਦੋਂ ਕਾਂਗਰਸ ਵੀ ਉਹ ਜੁਆਇਨ ਕੀਤੇ ਨੇ, ਇਹ ਤੇ ਪੁਰਾਣਾ ਪਰਿਵਾਰ ਹੀ ਕਾਂਗਰਸ ਦਾ, ਜਦੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ, ਮੈਂ ਆਪਣੀ ਇਲੈਕਸ਼ਨ 'ਚ ਫਸਿਆ ਰਿਹਾ, ਮੇਰੀ ਮੁਲਾਕਾਤ ਨਹੀਂ ਸੀ। ਬਦਕਿਸਮਤੀ ਨਾਲ ਮੁਲਾਕਾਤ ਉਦੋਂ ਹੋਈ ਜਦੋਂ ਸਾਡਾ ਛੋਟਾ ਵੀਰ ਇਸ ਦੁਨੀਆ ਵਿੱਚ ਨਹੀਂ ਰਿਹਾ। ਬਟ ਉਦੋਂ ਤੋਂ ਲਗਾਤਾਰ ਮੈਂ ਆਪਣਾ ਇੱਕ ਪਰਿਵਾਰਕ ਰਿਸ਼ਤਾ ਇਹਨਾਂ ਨਾਲ ਪੈਦਾ ਕੀਤਾ। ਇਹ ਗੱਲ ਪਹਿਲੇ ਅਸੀਂ ਜ਼ਾਹਰ ਨਹੀਂ ਕੀਤੀ ਜਿਹੜੀ ਮੈਂ ਅੱਜ ਕਰਨਾ ਚਾਹੁੰਦਾ। ਪਾਰਟੀ ਦੀ ਹਾਈ ਕਮਾਂਡ ਨੇ, ਵਿਸ਼ੇਸ਼ ਤੌਰ ਸਾਡੇ ਨੌਜਵਾਨ ਲੀਡਰ ਨੇ ਦਿੱਲੀ 'ਚ, ਉਹਨਾਂ ਦਾ ਬਹੁਤ ਮਨ ਵਿੱਚ ਖਾਹਿਸ਼ ਸੀ ਕਿ ਸਾਹਿਬ ਬਲਕੌਰ ਸਿੰਘ ਹੁਣੀ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਹਰ ਪੰਜਾਬੀ ਦੁਨੀਆ ਭਰ 'ਚ ਬੈਠਾ ਹੋਇਆ ਜਿਹੜਾ, ਉਹ ਚਾਹੁੰਦਾ ਸੀ ਕਿ ਜਿਹੜੀ ਜ਼ਿਆਦਤੀ ਹੋਈ ਹੈ ਤੇ ਜਿਹੜੀ ਜ਼ਿਆਦਤੀ ਕਰਵਾਈ ਗਈ, ਜਿਹਦਾ ਜ਼ਿਕਰ ਅਕਸਰ ਸਾਹਿਬ ਬਲਕੌਰ ਸਿੰਘ ਜੀ ਕਰਦੇ ਨੇ ਕਿ ਸਰਕਾਰਾਂ ਨੇ ਰਲ ਕੇ ਇਹ ਜੋ ਕੁਝ ਕਰਵਾਇਆ, ਇਹ ਕੋਈ ਇੰਡੀਵਿਜੂਅਲ ਐਕਟ ਨਹੀਂ ਹੈ, ਇਹ ਇੱਕ ਸਾਜ਼ਿਸ਼ ਦੇ ਅਧੀਨ ਇੱਕ ਨੌਜਵਾਨ ਉੱਭਰਦੀ ਹੋਈ ਪੰਜਾਬ ਦੀ ਆਵਾਜ਼, ਜਿਹੜਾ ਸਾਰੀ ਦੁਨੀਆ ਦੇ ਵਿੱਚ ਇੱਕ ਵੱਡੇ ਪੈਮਾਨੇ ਤੇ ਇਸ ਦੁਨੀਆ ਵਿੱਚ ਨਹੀਂ। ਉਸ ਤੋਂ ਪਹਿਲੇ ਮੈਂ ਕਿਉਂਕਿ ਦਿੱਲੀ ਵਿੱਚ ਲਗਾਤਾਰ ਬਾਰਾਂ ਸਾਲ ਮੈਂਬਰ ਆਫ ਪਾਰਲੀਮੈਂਟ ਰਿਹਾ, ਜਦੋਂ ਕਾਂਗਰਸ ਵੀ ਉਹ ਜੁਆਇਨ ਕੀਤੇ ਨੇ, ਇਹ ਤੇ ਪੁਰਾਣਾ ਪਰਿਵਾਰ ਹੀ ਕਾਂਗਰਸ ਦਾ, ਜਦੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ, ਮੈਂ ਆਪਣੀ ਇਲੈਕਸ਼ਨ 'ਚ ਫਸਿਆ ਰਿਹਾ, ਮੇਰੀ ਮੁਲਾਕਾਤ ਨਹੀਂ ਸੀ। ਬਦਕਿਸਮਤੀ ਨਾਲ ਮੁਲਾਕਾਤ ਉਦੋਂ ਹੋਈ ਜਦੋਂ ਸਾਡਾ ਛੋਟਾ ਵੀਰ ਇਸ ਦੁਨੀਆ ਵਿੱਚ ਨਹੀਂ ਰਿਹਾ। ਬਟ ਉਦੋਂ ਤੋਂ ਲਗਾਤਾਰ ਮੈਂ ਆਪਣਾ ਇੱਕ ਪਰਿਵਾਰਕ ਰਿਸ਼ਤਾ ਇਹਨਾਂ ਨਾਲ ਪੈਦਾ ਕੀਤਾ। ਇਹ ਗੱਲ ਪਹਿਲੇ ਅਸੀਂ ਜ਼ਾਹਰ ਨਹੀਂ ਕੀਤੀ ਜਿਹੜੀ ਮੈਂ ਅੱਜ ਕਰਨਾ ਚਾਹੁੰਦਾ। ਪਾਰਟੀ ਦੀ ਹਾਈ ਕਮਾਂਡ ਨੇ, ਵਿਸ਼ੇਸ਼ ਤੌਰ ਸਾਡੇ ਨੌਜਵਾਨ ਲੀਡਰ ਨੇ ਦਿੱਲੀ 'ਚ, ਉਹਨਾਂ ਦਾ ਬਹੁਤ ਮਨ ਵਿੱਚ ਖਾਹਿਸ਼ ਸੀ ਕਿ ਸਾਹਿਬ ਬਲਕੌਰ ਸਿੰਘ ਹੁਣੀ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਹਰ ਪੰਜਾਬੀ ਦੁਨੀਆ ਭਰ 'ਚ ਬੈਠਾ ਹੋਇਆ ਜਿਹੜਾ, ਉਹ ਚਾਹੁੰਦਾ ਸੀ ਕਿ ਜਿਹੜੀ ਜ਼ਿਆਦਤੀ ਹੋਈ ਹੈ ਤੇ ਜਿਹੜੀ ਜ਼ਿਆਦਤੀ ਕਰਵਾਈ ਗਈ, ਜਿਹਦਾ ਜ਼ਿਕਰ ਅਕਸਰ ਸਾਹਿਬ ਬਲਕੌਰ ਸਿੰਘ ਜੀ ਕਰਦੇ ਨੇ ਕਿ ਸਰਕਾਰਾਂ ਨੇ ਰਲ ਕੇ ਇਹ ਜੋ ਕੁਝ ਕਰਵਾਇਆ, ਇਹ ਕੋਈ ਇੰਡੀਵਿਜੂਅਲ ਐਕਟ ਨਹੀਂ ਹੈ, ਇਹ ਇੱਕ ਸਾਜ਼ਿਸ਼ ਦੇ ਅਧੀਨ ਇੱਕ ਨੌਜਵਾਨ ਉੱਭਰਦੀ ਹੋਈ ਪੰਜਾਬ ਦੀ ਆਵਾਜ਼, ਜਿਹੜਾ ਸਾਰੀ ਦੁਨੀਆ ਦੇ ਵਿੱਚ ਇੱਕ ਵੱਡੇ ਪੈਮਾਨੇ ਤੇ।
ਇਸ ਦੁਨੀਆ ਵਿੱਚ ਨਹੀਂ। ਉਸ ਤੋਂ ਪਹਿਲੇ ਮੈਂ ਕਿਉਂਕਿ ਦਿੱਲੀ ਵਿੱਚ ਲਗਾਤਾਰ ਬਾਰਾਂ ਸਾਲ ਮੈਂਬਰ ਆਫ ਪਾਰਲੀਮੈਂਟ ਰਿਹਾ, ਜਦੋਂ ਕਾਂਗਰਸ ਵੀ ਉਹ ਜੁਆਇਨ ਕੀਤੇ ਨੇ, ਇਹ ਤੇ ਪੁਰਾਣਾ ਪਰਿਵਾਰ ਹੀ ਕਾਂਗਰਸ ਦਾ। ਜਦੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ, ਮੈਂ ਆਪਣੀ ਇਲੈਕਸ਼ਨ 'ਚ ਫਸਿਆ ਰਿਹਾ, ਮੇਰੀ ਮੁਲਾਕਾਤ ਨਹੀਂ ਸੀ। ਬਦਕਿਸਮਤੀ ਨਾਲ ਮੁਲਾਕਾਤ ਉਦੋਂ ਹੋਈ ਜਦੋਂ ਸਾਡਾ ਛੋਟਾ ਵੀਰ ਇਸ ਦੁਨੀਆ ਵਿੱਚ ਨਹੀਂ ਰਿਹਾ। ਬਟ ਉਦੋਂ ਤੋਂ ਲਗਾਤਾਰ ਮੈਂ ਆਪਣਾ ਇੱਕ ਪਰਿਵਾਰਕ ਰਿਸ਼ਤਾ ਇਹਨਾਂ ਨਾਲ ਪੈਦਾ ਕੀਤਾ। ਇਹ ਗੱਲ ਪਹਿਲੇ ਅਸੀਂ ਜ਼ਾਹਰ ਨਹੀਂ ਕੀਤੀ, ਜਿਹੜੀ ਮੈਂ ਅੱਜ ਕਰਨਾ ਚਾਹੁੰਦਾ। ਪਾਰਟੀ ਦੀ ਹਾਈ ਕਮਾਂਡ ਨੇ, ਵਿਸ਼ੇਸ਼ ਤੌਰ ਸਾਡੇ ਨੌਜਵਾਨ ਲੀਡਰ ਨੇ ਦਿੱਲੀ 'ਚ, ਉਹਨਾਂ ਦਾ ਬਹੁਤ ਮਨ ਵਿੱਚ ਖਾਹਿਸ਼ ਸੀ ਕਿ ਸਾਹਿਬ ਬਲਕੌਰ ਸਿੰਘ ਹੁਣੀ, ਕਿਉਂਕਿ ਸਿੱਧੂ ਮੂਸੇ ਵਾਲੇ ਨੂੰ ਹਰ ਪੰਜਾਬੀ ਦੁਨੀਆ ਭਰ 'ਚ ਬੈਠਾ ਹੋਇਆ ਜਿਹੜਾ ਉਹ ਚਾਹੁੰਦਾ ਸੀ ਕਿ ਜਿਹੜੀ ਜ਼ਿਆਦਤੀ ਹੋਈ ਹੈ ਤੇ ਜਿਹੜੀ ਜ਼ਿਆਦਤੀ ਕਰਵਾਈ ਗਈ, ਜਿਹਦਾ ਜ਼ਿਕਰ ਅਕਸਰ ਸਾਹਿਬ ਬਲਕੌਰ ਸਿੰਘ ਜੀ ਕਰਦੇ ਨੇ ਕਿ ਸਰਕਾਰਾਂ ਨੇ ਰਲ ਕੇ ਇਹ ਜੋ ਕੁਝ ਕਰਵਾਇਆ, ਇਹ ਕੋਈ ਇੰਡੀਵਿਜੂਅਲ ਐਕਟ ਨਹੀਂ ਹੈ। ਇਹ ਇੱਕ ਸਾਜ਼ਿਸ਼ ਦੇ ਅਧੀਨ ਇੱਕ ਨੌਜਵਾਨ ਉੱਭਰਦੀ ਹੋਈ ਪੰਜਾਬ ਦੀ ਆਵਾਜ਼, ਜਿਹੜਾ ਸਾਰੀ ਦੁਨੀਆ ਦੇ ਵਿੱਚ ਇੱਕ ਵੱਡੇ ਪੈਮਾਨੇ ਤੇ।